Chandigarh ਦੇ ਨਾਲ ਲੱਗਦੇ ਪਿੰਡਾਂ ਦਾ ਦੇਖ ਲਵੋ ਹਾਲ। C M ਰਿਹਾਇਸ਼ ਤੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਨੇ ਪਿੰਡ। ਟੁੱਟੀਆਂ ਸੜਕਾਂ ਅਤੇ ਸਹੂਲਤਾਂ ਦੀ ਵੱਡੀ ਘਾਟ। ਬਰਸਾਤ ਦੇ ਦਿਨਾਂ ਵਿੱਚ ਹਾਲਾਤ ਹੋਰ ਵੀ ਹੋ ਜਾਂਦੇ ਨੇ ਬਦ ਤੋਂ ਬਦਤਰ। ਲੋਕ ਕਿਸ ਤਰ੍ਹਾਂ ਦੇ ਨਾਲ ਕਰਦੇ ਨੇ ਗੁਜ਼ਾਰਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ। ਬੇਸ਼ੱਕ ਦੇਸ਼ ਨੂੰ ਆਜ਼ਾਦ ਹੋਇਆਂ ਪਚੱਤਰ ਵਰ੍ਹੇ ਹੋ ਚੁੱਕੇ ਨੇ, ਪਰ ਹਲੇ ਵੀ ਕਈ ਪਿੰਡ ਅਜਿਹੇ ਨੇ ਜੋ ਬੇਰੁਖੀ ਦਾ ਸ਼ਿਕਾਰ ਨੇ। ਇੱਥੋਂ ਤੱਕ ਕਿ ਮੁੱਢਲੀਆਂ ਸਹੂਲਤਾਂ ਤੱਕ ਵੀ ਉਪਲਬਧ ਨਹੀਂ ਹੈ। ਅਸੀਂ ਇਸ ਵੇਲੇ ਮੌਜੂਦ ਹੈਗੇ ਹਾਂ Chandigarh ਦੇ ਵਿੱਚ, ਜਿੱਥੇ ਕਿ ਮੁੱਖ ਮੰਤਰੀ ਦੀ ਰਿਹਾਇਸ਼ ਤੋਂ ਮਹਿਜ਼ ਕੁਝ ਹੀ ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਜਿਹੜਾ ਕਿ ਪਿੰਡ ਸਥਿਤ ਹੈਗਾ ਆ, ਜੋ ਕਿ ਟਾਂਡਾ ਅਤੇ ਹੋਰ ਜਿਹੜੇ ਕਿ ਆਸ-ਪਾਸ ਦੇ ਪਿੰਡ ਹੈਗੇ ਨੇ, ਜਿੱਥੇ ਉਹਦੇ ਹਾਲਾਤ ਬਦ ਤੋਂ ਬਦਤਰ ਹੋਏ ਪਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖੋ ਕਿਸ ਕਦਰ ਜਿਹੜਾ ਕਿ ਇੱਥੇ ਸੜਕਾਂ ਦਾ ਬੁਰਾ ਹਾਲ ਹੈ ਅਤੇ ਜਿਹੜੇ ਲੋਕ ਨੇ ਕਾਫੀ ਮੁਸ਼ਕਿਲ ਭਰੇ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਦਗੀ ਜੀਉਣ ਨੂੰ ਮਜਬੂਰ ਨੇ। ਹਾਲਾਤ ਇਸ ਕਦਰ ਬਦ ਤੋਂ ਬਦਤਰ ਨੇ ਕਿ ਇੱਥੇ ਨਾ ਤਾਂ ਕੋਈ ਪਿੰਡ ਨੂੰ ਸੜਕ ਲੱਗਦੀ ਹੈ ਅਤੇ ਨਾ ਹੀ ਕੋਈ ਇੱਥੇ ਹੋਰ ਜਿਹੜੀਆਂ ਕਿ ਮੁੱਢਲੀਆਂ ਸਹੂਲਤਾਂ ਨੇ ਉਹ ਇਸ ਪਿੰਡ ਦੇ ਵਿੱਚ ਉਪਲਬਧ ਨੇ। ਇੱਥੋਂ ਦੇ ਲੋਕ ਕਿਸ ਤਰ੍ਹਾਂ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਸੋ ਕਿੰਨੇ ਕੁ ਮਾੜੇ ਹਾਲਾਤ ਨੇ ਜੀ ਪਿੰਡ ਦਾ? ਦੇਖਿਆ ਕਿ ਇੱਥੇ ਬਹੁਤ ਬੁਰਾ ਹਾਲ ਹੈਗਾ।
ਬਹੁਤ ਬੁਰਾ ਹਾਲ ਹੈ ਜੀ ਪਿੰਡ ਦਾ, ਬਹੁਤ ਮਾੜਾ ਹਾਲ ਹੈ ਬੱਚਿਆਂ ਦਾ। ਉਰੇ ਦੋ ਤਿੰਨ ਹੜ੍ਹ ਕੇ ਹੀ ਮਰ ਗਏ ਜੀ ਨਦੀ ਦੇ ਵਿੱਚ।
ਹੂੰ
ਨਾ ਪੁਲ ਲੱਗਿਆ ਵਾ ਨਾ ਕੁਛ ਇੱਥੇ।
ਹੂੰ
ਹਾਂ, ਬੁਰਾ ਹਾਲ ਹੈ ਜੀ ਇੱਥੇ। ਦੇਖੋ ਤੁਸੀਂ ਆਪੇ ਦੇਖੋ ਕਿਆ ਹਾਲ ਹੋ ਰਿਹਾ ਜੀ।
ਹੂੰ
ਇਹ ਤਿੰਨ ਤਿੰਨ ਫੁੱਟ ਪਾਣੀ ਹੈ, ਸਾਰੀ ਜਗ੍ਹਾ ਤੋੜ ਕੇ ਹਟ ਕੇ ਬਣਾਉਣ ਲੱਗੇ ਅਸੀਂ।
ਹੂੰ ਸੋ ਇਹ ਕਿਹੜਾ ਪਿੰਡ, ਕਿਹੜੇ ਏਰੀਆ ਦੇ ਵਿੱਚ ਪੈਂਦਾ?
ਟਾਂਡਾ ਕਰੋੜ ਜੀ।
ਹੂੰ ਮੋਹਾਲੀ ਚ ਆ ਗਿਆ।
ਹਾਂ ਜੀ, ਪੰਜਾਬ ਮਾ ਜੀ। ਹਾਂ ਜੀ, ਮੋਹਾਲੀ 'ਚ।
ਹੂੰ ਸੋ ਹੁਣ ਜਿਵੇਂ ਕਿ ਇਲੈਕਸ਼ਨਾਂ ਦਾ ਦੌਰ ਹੈਗਾ, ਕੋਈ ਲੀਡਰ ਆ ਰਿਹਾ ਤੁਹਾਡੇ ਤੱਕ ਪਹੁੰਚ ਕਰਕੇ ਵੋਟਾਂ ਮੰਗਣ ਦੇ ਲਈ?
ਹਾਂ ਜੀ।
ਉਹਨਾਂ ਨੂੰ ਪਤਾ ਹੈਗਾ ਤੁਸੀਂ ਇਹ ਹਾਲਾਤਾਂ ਦੇ ਵਿੱਚ ਗੁਜ਼ਰੇ, ਕਿਸੇ ਨੇ ਸੁਧਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਅਜੇ ਕੋਈ ਨਹੀਂ ਆਇਆ ਜੀ, ਅਜੇ ਆਇਆ ਕੋਈ ਨਹੀਂ।
ਹੂੰ
ਬਾਕੀ ਸਰਪੰਚ ਨੇ ਕੰਮ ਵਧੀਆ ਕਰਾਏ ਇੱਥੇ ਸਾਡੇ।
ਹੂੰ ਹੂੰ ਸੋ ਬਜ਼ੁਰਗ ਵੀ ਇੱਥੇ ਮੌਜੂਦ ਨੇ।
ਹਾਂਜੀ ਹਾਂ, ਹਾਂਜੀ।
ਮਾਤਾ ਜੀ, ਕਿੰਨੀ ਕੁ ਮੁਸ਼ਕਿਲ ਭਰੀ ਜ਼ਿੰਦਗੀ ਇੱਥੇ ਤੁਸੀਂ ਜੀ ਰਹੇ ਹੈਗੇ ਹੋ? ਦੇਖਿਆ ਕਿ ਹਾਲਾਤ ਤਾਂ ਬਹੁਤ ਮਾੜੇ ਨੇ ਇੱਥੇ, ਨਾ ਤਾਂ ਇੱਥੋਂ ਕੋਈ ਸੜਕ ਹੈਗੀ ਆ, ਨਾ ਹੋਰ ਸਹੂਲਤ ਹੈ ਇੱਥੇ ਕੋਈ।
ਨਾ ਜੀ ਬੇਟੇ, ਕੋਈ ਨਹੀਂ ਆਂਦਾ ਹੈ ਉਹਦਾ ਤਾਂ, ਚਾਹ ਮਰ ਜਾਓ ਰਹਿ ਜਾਓ, ਕੋਈ ਗੱਡੀ ਬੱਸ ਵਾਲਾ ਨਹੀਂ ਮੰਨਦਾ ਹੈਗਾ। ਔਰ ਕੋਈ ਰਾਤ ਕੀ ਤਾਂ ਕੋਈ ਸਮਾਂ ਹੈ ਹੀ ਨਹੀਂ ਵੀ ਚੱਲ ਕਹਿਣਾ ਵੀ ਜੇ ਹਸਪਤਾਲਾਂ ਮਾ ਕੋਈ ਮਰਦਾ ਮਰੀ ਜਾਓ, ਕੋਈ ਆਪਣਾ ਗੱਡੀ ਸਾਧਨ ਕੋਈ ਨਹੀਂ ਹੈਗਾ।
ਹੂੰ ਹੂੰ ਸੋ ਬਰਸਾਤ ਦੇ ਦਿਨਾਂ 'ਚ ਤਾਂ ਬਹੁਤ ਮ- ਮਾੜੇ ਹਾਲਾਤ ਹੁੰਦੇ ਹੋਣੇ।
ਹਾਂਜੀ, ਬਰਸਾਤ ਕੇ ਦਿਨਾਂ ਤਾਂ ਜੀ ਬਸ ਅੰਦਰ ਹੀ ਮਰ ਜਾਓ ਚਾਹੇ ਕੋਈ ਸੜ ਜਾਓ, ਨਾ ਕੋਈ ਗੱਡੀ ਭੱਠੀ ਚਲਾ, ਹੜਨੇ ਕਾ ਵੀ ਡਰ ਆ, ਰਾਤ ਬਰਾਤ ਉਸਕਾ ਵੀ ਡਰ ਆ ਵੀ ਕਹਿਣਾ ਕਿਤੇ ਗੱਡੀ ਗੱਡ ਨਾ ਜਾਵਾ, ਵੀ ਫਿਰ ਜਾਂਦੇ ਨਹੀਂ, ਆਪਣੇ ਘਰਾਂ ਹੀ ਮਰ ਜਾਓ ਚਾਹੇ ਰਹਿ ਜਾਓ, ਆਪਣੇ ਮਾੜੀ ਮੋਟੀ ਦਵਾਈ ਘਰਾਂ ਪੀ ਲੈਣੀ, ਜੇ ਆਰਾਮ ਹੋ ਗਿਆ ਠੀਕ ਹੈ, ਨਹੀਂ ਆਪਣੇ
ਹੂੰ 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 ਹੂੰ
ਮਹਾਰਾਜ ਕੇ ਘਰਾਂ ਤਿਆਰ ਆ।
ਸੋ ਕਿੰਨੇ ਕਿੰਨੇ ਫੁੱਟ ਪਾਣੀ ਚੜ ਜਾਂਦਾ ਜਦੋਂ ਬਰਸਾਤ ਹੁੰਦੀ ਹੈ?
ਪਾਣੀ ਤਾਂ ਬੇਟੇ ਮੈਂ ਕਿਹਾ ਦਸ ਫੁੱਟ ਚੜ੍ਹ ਜਾਂਦਾ ਹੋਣਾ ਪਾਣੀ।
ਹੂੰ ਫਿਰ ਤਾਂ ਲੋਕਾਂ ਦੇ ਘਰ ਵੀ ਸਾਰੇ ਡੁੱਬ ਜਾਂਦੇ ਹੋਣੇ ਪਾਣੀ ਪਾਣੀ।
ਹਾਂ ਹਾਂ ਹੂੰ ਬੇਟੇ, ਮੈਂ ਕਹਾ ਇੰਨਾ ਇੰਨਾ ਪਾਣੀ ਆ ਜਾ, ਹਾਂ ਇੰਨਾ ਇੰਨਾ ਪਾਣੀ ਬਹੁਤ ਆ ਜਾ ਪਾਣੀ ਬੜੀ।
ਹੂੰ
ਮੈਂ ਤਿੰਨ ਦਿਨ ਤਾਂ ਬੇਟੇ ਚਾਰ ਦਿਨ ਕੱਢਣੇ ਪਾ ਲੱਗ ਜਾਂ।
ਹੂੰ
ਲੇਲੀ ਜਿਹੜੀ ਉੱਪਰ ਤੇ ਘਾਟੀਆਂ ਤੇ ਆਵਾ ਨਾ, ਟਿੱਬੇ ਦਾ ਪਾਣੀ ਆਵਾ ਸਾਰਾ ਰਲ ਮਿਲ ਕੇ, ਉਹ ਇੰਨੀ ਇੰਨੀ ਚਿੱਕ ਹੋ ਜਾਂਦੀ, ਫਿਰ ਚਿੱਕ ਧੋਈ ਨਹੀਂ ਜਾਂਦੀ ਹੈ।
ਹੂੰ ਹੂੰ
ਉਹ ਤਾਂ ਕੂਈਆਂ ਕਾ ਪਾਣੀ ਵੀ ਮੁੱਕ ਜਹਾ, ਪਾਣੀ ਧੋਂਦਿਆਂ ਧੋਂਦਿਆਂ ਪਾਣੀ ਵੀ ਮੁੱਕ ਜਹਾ ਕੋਈਗਾ। ਇਹ ਟਿਊਬਵੈੱਲਾਂ ਕਾ ਪਾਣੀ ਲਿਆ ਲਿਆ ਕਾ ਸਾਰੇ ਧੋਣੇ ਨੇ ਫਰਸ਼ ਆ ਗਿਰ ਜਾਂਦੇ, ਡਿੱਗ ਜਾਂਦੇ, ਬਹੁਤ ਚੀਕਣੀ ਮਿੱਟੀ ਆ ਉਹ।
ਹੂੰ ਹੂੰ ਹੂੰ
ਹਾਂ।
ਹਾਂ, ਵਾ ਫਿਰ ਤਾਂ ਬੜੀ ਮੁਸ਼ਕਲਾਂ ਦੇ ਘਰਾਂ ਨੂੰ ਅੱਠ ਦਿਨ ਲੱਗੇ ਰਹਿੰਦੀਆਂ ਤੀਵੀਆਂ ਮੁੰਦੀਆਂ ਮੁੰਦੀਆਂ, ਬਹੁਤ ਬੁਰਾ ਹਾਲ ਆ।
ਹੂੰ ਹੂੰ
ਮੁੰਡੇ ਨਿਆਣੇ ਨਹੀਂ ਤੁਰਦੇ ਵਿਹੜੇ ਦੇ ਵਿੱਚ, ਘਰਾਂ 'ਚ ਮੰਜਿਆਂ ਤੇ ਖੜ।
ਸੋ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੋਣਾ ਕਈ, ਜਦੋਂ ਪਾਣੀ ਚੜਦਾ ਹੋਣਾ ਫਿਰ ਹਾਦਸੇ ਵੀ ਹੁੰਦੇ ਹੋਣੇ।
ਹਾਂਜੀ, ਭਾਂਡੇ ਭੁੰਡੇ ਸਾਰੇ ਹੜ ਜਾਂਦੇ ਆ, ਪੇਟੀਆਂ ਪੂਟੀਆਂ, ਕੱਪੜੇ ਲੀੜਾ ਸਾਰਾ ਭਿੱਜ ਜਾਂਦਾ, ਪੇਟੀਆਂ ਦੇ ਵਿੱਚ ਪਾਣੀ ਵੜ ਜਾਂਦਾ, ਯੂੰ ਤਿਰ ਜਾਂਦੀਆਂ ਉੱਪਰ ਪਾਣੀ।
ਹੂੰ ਹੂੰ ਹੂੰ
ਹਰ ਬਹੁਤ ਬੁਰਾ ਹਿੱਲਾ ਬਾਈ।
ਸੋ Chandigarh ਦੇ ਬਿਲਕੁਲ ਨਾਲ ਲੱਗਦਾ ਮਾਤਾ ਜੀ ਇਹ ਪਿੰਡ, ਕਦੇ ਇੱਥੇ ਸੁਧਾਰ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਕੋਰਸ ਨਹੀਂ ਕਰੀ ਵੀਰੇ ਕਿਸੇ ਨੇ ਵੀ।
ਹੂੰ
ਬਸ ਵੋਟਾਂ ਵਾਟਾਂ ਪਾ ਕੇ ਇਤਨੀ ਸਰ ਗਿਆ। ਹਾਂ, ਕਿਸੇ ਨੇ ਨਹੀਂ ਕਰਿਆ ਬੇਟੇ।
ਹੂੰ ਹੂੰ
ਹਾਂ, ਬਸ ਚਾਰ ਚਾਰ ਸਾਲ ਕੇ।
ਸੋ ਇਹ ਤੁਹਾ ਇਹ ਤੁਹਾਡੇ ਪੁਰਖਾਂ ਦੀ ਜ਼ਮੀਨ ਹੈ ਜਾਂ ਤੁਸੀਂ ਇੱਥੇ ਖੁਦ ਆ ਕੇ ਲਈ ਹੈਗੀ ਹੈ?
ਹਾਂ, ਨਾ ਨਾ, ਬੁਰਗਾ ਕੀ ਆਪਣਾ ਕੀ।
ਹੂੰ ਬਜ਼ੁਰਗਾਂ ਦੀ ਜ਼ਮੀਨ ਹੈ।
ਹਾਂ, ਹੂੰ ਹੂੰ
ਕਦੇ ਤੁਸੀਂ ਸੋਚਿਆ ਨਹੀਂ ਵੀ ਹਾਂ ਜੋ ਇੱਥੋਂ ਦੇ ਹਾਲਾਤ ਨੇ ਜਗ੍ਹਾ ਬਦਲ ਦਿੱਤੀ ਜਾਵੇ, ਕਿਤੇ ਹੋਰ ਸ਼ਿਫਟ ਹੋ ਜਾਏ ਤਾਂ ਕਿ ਜ਼ਿੰਦਗੀ ਸੌਖੀ ਹੋ ਜਾਵੇ?
ਨਾ ਨਾ ਵੀਰੇ, ਕਿੱਥਾ ਲੈ ਹੋਵਾ, ਲੈ ਨਹੀਂ ਹੁੰਦੀ ਵੀਰੇ, ਗਰੀਬੀ ਬਹੁਤੀ ਆ, ਗਰੀਬੀ ਬਹੁਤੀ, ਹਾਂ, ਲੈ ਨਹੀਂ ਹੁੰਦੀ।
ਹੂੰ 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 ਸੋ ਮਾਤਾ ਜੀ, ਤੁਸੀਂ ਇੱਥੇ ਸਾਰੀ ਉਮਰ ਤੇ ਗੁਜ਼ਾਰਤੀ ਹੈਗੀ ਹੈ। ਸਰਕਾਰ ਦੇ ਵੱਲੋਂ ਰਾਸ਼ਨ ਦੀ ਸਹੂਲਤ ਹੈ, ਹੋਰ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹ ਮਿਲਦੀਆਂ ਨੇ ਇੱਥੇ ਸਹੂਲਤਾਂ?
ਕਣਕ ਕਣਕ ਆਵਾ, ਕਣਕ ਕਣਕ ਆਵਾ, ਹੋਰ ਕੁਛ ਨਹੀਂ ਆਂਦਾ ਹੈ।
ਹੂੰ ਕਣਕ ਹੀ ਆਉਂਦੀ ਹੈ?
ਕੰਡਲੀ ਕਣਕ ਆਵਾ, ਅੱਗਾ ਦਾਲ ਚਣੇ ਆਵਾਂਦੇ, ਉਹ ਵੀ ਬੰਦ ਹੋ ਗਏ, ਕਈ ਸਾਲ ਹੋ ਗਏ।
ਹਾਂ। ਹੂੰ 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 ਹੂੰ
ਫਿਰ ਮੁੜਕਾ ਹੁਣ ਛੇ ਮਹੀਨੇ ਵਾਲੀ ਕਣਕ ਤਿੰਨ ਮਹੀਨੇ ਦੇ ਕਰਦੀ, ਤਿੰਨ ਮਹੀਨੇ ਦੇ ਕਰਦੀ।
ਹੂੰ ਹੂੰ
ਭਗਵੰਤ ਮਾਨ ਨੇ ਭੇਜੀ ਦੀ ਇੱਕ ਗੱਡੀ ਕਣਕ ਦੀ, ਉਹ ਕੱਟ ਕੇ ਫੇਰ ਦੇਈ ਅੱਗਾ ਡਿਪੂ ਵਾਲਿਆਂ ਨਾਲ ਵੀ ਉਹ ਪਿਛਲੀ ਸਾਨੂੰ ਮਿਲੀ ਤੀਹ ਤੀਹ ਕਿੱਲੋ, ਛੇ ਜੀਆਂ ਕਿ ਤੀਹ ਕਿੱਲੋ, ਪੰਜ ਕਿੱਲੋ ਖਾਵਾ ਜੀ ਤਿੰਨ ਮਹੀਨੇ ਮੈਂ ਇੱਕ ਬੰਦਾ।
ਹੂੰ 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 ਅੱਛਾ। ਹੂੰ
ਇਹ ਫੇਰ ਉਹੀ ਕੱਟ ਕੇ ਮਿਲਣੀ ਆ, ਉਹ ਵੀ ਕੱਟ ਕੇ ਮਿਲਣੀ ਆ।
ਹੂੰ
ਫਿਰ ਹੁਣ ਅੱਗਾ ਨੱਬੇ ਕਿੱਲੋ ਮਿਲ ਜਾ ਰਹੀ ਮੈਨੂੰ, ਛੇ ਮਹੀਨੇ ਵਾਲੀ ਮੈਨੂੰ ਇੱਕ ਕੁਆਂਟਲ ਵੀਹ ਕਿੱਲੋ ਮਿਲ ਜਾ ਰਹੀ, ਹੁਣ ਨੱਬੇ ਮਿਲਣੀ ਆ ਤਿੰਨ ਮਹੀਨੇ ਵਾਲੀ।
ਹੂੰ ਅੱਛਾ। ਜਿਹੜੀ ਕੱਟੀ ਜਾਂਦੀ ਕਣਕ, ਉਹਦਾ ਪੁੱਛਿਆ ਨਹੀਂ ਡਿਪੂ ਵਾਲੇ ਨੂੰ ਵੀ ਕਿੱਥੇ ਜਾਂਦੀ ਹੈ?
ਰਲ ਮਿਲ ਕੇ ਖਾਵਾਂ ਸਾਰੇ, ਗੈਲੇ ਹੋਵਾਂ ਡਿਪੂ ਵਾਲੇ ਵੀ, ਜਿਹੜਾ ਕੱਢਾ ਇਹਨਾਂ ਨੂੰ ਉਹ ਵੀ ਗੈਲੇ ਹੋਵਾਂ,
ਹੂੰ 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 ਹੂੰ
ਜਿਹੜੀ ਅੱਗਾ ਮੁੱਲਾ ਮੈਡਮ ਉਹ ਵੀ ਗੈਲੇ ਹੋਵਾਂ, ਸਭ ਗੈਲ ਹੋਵਾਂ, ਕੋਈ ਨਹੀਂ ਉਹ ਕਰਦੇ।
ਹੂੰ ਹੂੰ
ਫਿਰ ਉਹ ਇਹ ਕੱਟ ਕੇ ਦੇ ਰਹੇ ਕਣਕ, ਤਿੰਨ ਤਿੰਨ ਮਹੀਨੇ ਹੀ ਕਰਦੀ।
ਹੂੰ
ਇਸ ਤਿੰਨ ਮਹੀਨੇ ਬੰਦਾ ਪੰਜ ਕਿੱਲੋ ਕਣਕ ਖਾਵਾ ਜੇ ਉਹਨੂੰ ਪੁੱਛਾ ਕੋਈ।
ਨਹੀਂ, ਤੁਸੀਂ ਇੱਥੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹੋ ਗਏ ਭਾਈ ਸੱਠ ਸੱਠ ਪੈਂਹਠ ਪੈਂਹਠ ਸਾਲ ਕੀ, ਸੱਠ ਸੱਠ ਸਾਲ ਕੀ ਉਮਰ ਹੋ ਗਈ।
ਹਾਂਜੀ।
ਫਿਰ ਇੱਥੇ ਉਹ ਕਰ ਰਹੇ ਆ, ਕੋਈ ਸਾਧਨ ਨਹੀਂ, ਕੋਈ ਪੁਲ ਨਹੀਂ ਕੋਈ।
ਹੂੰ
ਜੇ ਮਾਰੇ ਚਾਰ ਬੰਦੇ ਹੜਕਾ ਗਏ ਆ, ਜੇ ਸਾਨੂੰ ਪੁਲ ਹੁੰਦੇ ਲੱਗੇ ਅਸੀਂ ਸਾਡੇ ਕਿਉਂ ਹਟਦੇ ਹੋ।
ਹੂੰ ਹੂੰ
ਇੱਕ ਜਰੇ ਮੀਆਂ ਬੀਬੀ ਗਏ ਦੋਏ, ਇੱਕ ਮੁੰਡਾ ਇੱਥੇ ਦੇ ਖੜਿਆ।
ਹੂੰ ਹੂੰ
ਫਿਰ ਜੇ ਸਾਨੂੰ ਪੁਲ ਲੱਗ ਜਾਵਾਂ ਤਾਂ ਉਸ ਵਰਗੀ ਬਾਤ ਨਹੀਂ ਹੈ, ਪੁਲ ਲੱਗਣੇ ਚਾਹੀਦੇ।
ਹੂੰ ਤੁਸੀਂ ਕਿਹਾ ਤੁਸੀਂ ਕਿਹਾ ਸੱਠ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ,
ਹਾਂ, ਸੱਠ ਤਾਂ ਉਮਰ ਮਾ ਹੋ ਗਏ ਵੀ ਆਏ ਵੇ, ਹਾਂ ਵੀ ਆਏ ਵੇ ਸੱਠ ਸਾਲ ਹੋ ਗਏ ਆਇਆਂ ਨੂੰ ਭਾਵੇਂ ਉਰੇ ਇੱਕ ਟਾਈਮ।
ਉ- ਉਮਰ ਹੋ ਗਈ ਹਨਾ? ਹਾਂ। ਹੂੰ ਤੇ ਪਹਿਲਾਂ ਦੇ ਹਾਲਾਤ ਕੁਝ ਠੀਕ ਸੀ ਜਾਂ ਹੁਣ ਜ਼ਿਆਦਾ ਵਿਗੜੇ ਹੈਗੇ?
ਕਿੱਥਾ ਤੇ ਠੀਕ ਹੈ ਭਾਈ, ਪਹਿਲਾਂ ਤਾਂ ਪਿਛਲੇ ਬੁੜੇ ਵਿਚਾਰੇ ਬਡਾਰੂ ਦਿਹਾੜੀ ਕਰਨਾ ਦੇ ਖਾਵਾਂ ਦੇ।
ਹੂੰ
ਇਹ ਤਾਂ ਚੱਲ ਫਿਰ ਵੀ ਮਾੜੇ ਮਾੜੇ ਛੋਕਰੇ ਛੱਲੂ ਵਿਚਾਰੇ ਆਪਣੇ ਪੰਜ ਸੌ ਰੁਪਏ ਦਿਹਾੜੀ ਕਰ ਵੀ ਰਿਹਾ ਜਾਂ ਤਾਂ ਛੇ ਰੁਪਏ ਦਿਹਾੜੀ ਦੀ ਜਦਾ ਮੈਂ ਆਏ ਤੇ ਉੱਤੇ ਲੜਾ ਦੇਖ ਲੈ, ਇਹ ਉਹੀ ਚੱਲ ਚੱਲ ਰਿਹਾ ਮਾਰੇ ਵੀ ਉਹ ਕੋਈ ਨਾ- ਕੋਈ ਸੁਧਾਰ ਨਹੀਂ ਕੋਈ ਕਰ ਰਿਹਾ।
ਹੂੰ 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 ਹੂੰ
ਨਦੀਆਂ ਕੇ ਕੋਈ ਪੁਲਾਂ ਕੇ ਕੋਈ ਕਾਸੀ ਕੇ ਪਿਲਸਣਾ ਕੇ ਨਹੀਂ ਦੇਖ ਲਾ, ਪੰਦਰਾਂ ਸੌ ਰੁਪਈਆ ਹਰਿਆਣੇ ਵਿੱਚ ਜਾ ਕੇ ਦੇਖੋ, ਤਿੰਨ ਤਿੰਨ ਹਜ਼ਾਰ ਪਿਲਸਣ ਹੋ ਗਈ ਹੈ ਕਿ ਨਹੀਂ?
ਹੂੰ ਹੂੰ ਹੂੰ
ਉਰੋਂ ਹੀ ਪੰਦਰਾਂ ਸੌ, ਪੰਜ ਸੌ ਤੀ, ਫਿਰ ਸੱਤ ਸੌ ਹੋ ਗਈ, ਫਿਰ ਹੁਣ ਪੰਦਰਾਂ ਸੌ ਹੋਈ ਆ, ਉਹ ਵੀ ਹੁਣ ਹੋਈ ਆ।
ਹੂੰ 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 ਤੇ ਬਿਜਲੀ ਪਾਣੀ ਦੀ ਸਹੂਲਤ ਹੈਗੀ ਇੱਥੇ?
ਬਿਜਲੀ ਪਾਣੀ ਦਾ ਹੈਗਾ।
ਹੂੰ
ਹਾਂ, ਬਿਜਲੀ ਪਾਣੀ ਸਰਪੰਚ ਨੇ ਬਥੇਰਾ ਕੁਛ ਕਰਾ ਲਿਆ, ਦੇਖ ਲਾ ਸਭ ਕੁਛ ਕਰਾਇਆ ਵਾ, ਲਾਈਟਾਂ ਕਰਵਾ ਮਲਵਾ ਦੀਆਂ ਨਾ ਇੱਧਰੋਂ ਸੇ ਮਲਵਾ ਦੀਆਂ।
ਹੂੰ ਹੂੰ ਤੇ ਬੱਚਿਆਂ ਨੂੰ ਪੜ੍ਹਾਈ ਲਈ ਕਿੱਥੇ ਜਾਣਾ ਪੈਂਦਾ ਫਿਰ? ਇੱਥੇ ਸਕੂਲ ਹੈਗੇ ਕੋਈ?
ਪੜ੍ਹਾਈ ਦਸਵੀਂ ਤੱਕ ਦਾ ਹੈਗਾ, ਅੱਠਵੀਂ ਤੱਕ ਦਾ, ਫਿਰ ਦਸਵੀਂ ਤੱਕ ਇਹ ਉਹ ਔਰੀ ਲਾ ਗਏ ਇੱਥੇ, ਇਹ ਬਾਰ੍ਹਵੀਂ ਤੱਕ ਹੋ ਜਾਣਾ, ਬਾਰ੍ਹਵੀਂ ਕਾ ਬਣ ਜਾਣਾ।
ਕਿੰਨੀ ਕੁ ਦੂਰ ਹੈ ਉਹ? ਹੂੰ ਅੱਛਾ।
ਯਾਨੀ ਹੁਣ ਜਿਹੜੇ ਵੀ ਅੱਗਾ ਬਾਰ੍ਹਵੀਂ ਵਾਲੇ ਬੱਚੇ ਸਾਡੇ ਨਾਡਾ ਜਾ ਰਹੇ ਆ, ਉਹ ਕੋਈ ਸਾਧਨ ਨਹੀਂ ਕੋਈ, ਉਹ ਵਿਚਾਰੇ ਕਿੱਥੇ ਜਾਊਂਗੇ?
ਹੂੰ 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 ਹੂੰ
ਅਗਲੇ ਦਾ ਅਗਲੀ ਪੌਦ ਤੋਂ ਅੱਗੇ ਦਾ ਹੋ ਜੂਗਾ, ਯਾਨੀ ਬਾਰ੍ਹਵੀਂ ਕਾ ਬਣ ਰਿਹਾ, ਉਹ ਹੀ ਬਣ ਰਿਹਾ।
ਅੱਛਾ। ਹੂੰ ਤੇ ਜਦੋਂ ਕਿਸੇ ਨੂੰ ਕੋਈ ਇਲਾਜ ਦੀ ਲੋੜ ਪੈਂਦੀ ਹੈ, ਡਾਕਟਰ ਤੱਕ ਜਾਣਾ ਹੋਵੇ, ਫਿਰ ਕਿਵੇਂ ਤੁਸੀਂ ਕਰਦੇ ਹੋ ਇੱਥੇ?
ਮੈਂ ਕਿੱਥਾ ਡਾਕਟਰ ਦਾ ਬਾਈ ਘਰਾਂ ਹੀ ਦੇਖਾਂ, ਕੋਈ ਆ ਜਾਊਗਾ ਦਵਾਈ ਲੈ ਲੂੰਗਾ, ਨਹੀਂ ਨਾ ਸਹੀ ਬੈਠੇ ਆ।
ਹਾਂ, ਹੂੰ ਹੂੰ ਸੋ ਸਾਡੇ ਨਾਲ ਇਸ ਵੇਲੇ ਉਹ ਵੀ ਮੌਜੂਦ ਹੈਗੇ ਨੇ ਜਿਨ੍ਹਾਂ ਦੇ ਆਪਣੇ ਜਿਹੜੇ ਕਿ ਬਰਸਾਤ ਦੇ ਨਦੀ ਦੇ ਵਿੱਚ ਹੜ੍ਹ ਕੇ ਆਪਣੀ ਜਾਨ ਗਵਾ ਬੈਠੇ ਨੇ, ਉਹ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਕਦੋਂ ਦਾ ਇਹ ਹਾਦਸਾ ਹੋਇਆ ਸੀ ਜੀ?
ਯੋ ਜੀ ਪਿਛਲੇ ਤੇ ਪਿਛਲੇ ਸਾਲ ਹੋਇਆ ਜੀ, ਦੋ ਸਾਲ ਹੋ ਜਾਣਗੇ।
ਹੂੰ ਹੂੰ
ਇਹ ਲੱਖੜੀਆਂ ਦੋ ਸਾਲ ਹੋਏ
ਯੋ ਦੋ ਹਜ਼ਾਰ ਬਾਈਸ ਚ ਹੋਇਆ।
ਹੂੰ ਤੇ ਕੌਣ ਕੌਣ ਸੀਗੇ ਉਹ ਜਿਨ੍ਹਾਂ ਦੀ ਡੈਥ ਹੋਈ?
ਮੇਰੇ ਜੀਜਾ ਜੀ ਥੇ ਜੀ, ਮੇਰੀ ਭੈਣ ਥੀ।
ਪੈਣ ਬਣੀ
ਹੂੰ ਉਹ ਇੱਥੇ ਹੀ ਰਹਿੰਦੇ ਸੀ ਜਾਂ ਮਿਲਣ ਆਏ ਸੀ?
ਇੱਥੇ ਹੀ ਰਹਿੰਦੇ ਥੇ, ਹਾਂਜੀ, ਇੱਥੇ ਹੀ ਰਹਿੰਦੇ ਥੇ,
ਹੂੰ
ਇੱਕੇ ਘਰ ਮਾ
ਇਸੀ ਪਿੰਡ ਦੇ ਰਹਿਣ ਵਾਲੇ ਥੇ ਜੀ।
ਹੂੰ ਕੀ ਹਾਦਸਾ ਕਿਵੇਂ ਹੋਇਆ ਸੀ?
ਹਾਦਸਾ ਜੀ ਰਕਸ਼ਾ ਬੰਧਨ ਬੰਧ ਕੇ ਆਏ ਤੇ, ਰਕਸ਼ਾ ਬੰਧਨ ਤੇ ਆ ਰਹੇ ਤੇ, ਤੋ ਆਂਦੇ ਆਂਦੇ ਇਸ ਤਰ੍ਹਾਂ ਨਦੀ ਕ੍ਰੋਸ ਕਰ ਰਹੇ ਤੇ, ਦੋ ਨਦੀਆਂ ਕ੍ਰੋਸ ਕਰ ਗਏ, ਤੀਸਰੀ ਨਦੀ ਚ ਆ ਕੇ ਉਹ ਹਾਦਸਾ ਹੋਇਆ।
ਹੂੰ
ਪਾਣੀ ਵੱਧ ਗਿਆ ਇੱਕਦਮ ਜੀ ਆਂਦੇ ਆਂਦੇ।
ਹੂੰ ਹੂੰ ਕਿਹਦੇ ਉੱਪਰ ਸੀਗੇ ਉਹ?
ਪੈਦਲ ਹੀ ਤੇ
ਪੈਦਲ ਥੇ ਜੀ, ਹਾਂਜੀ, ਪੈਦਲ ਆ ਰਹੇ।
ਪੈਦਲ ਆ ਰਹੇ ਸੀ। ਕੌਣ ਕੌਣ, ਦੋ ਜਾਣੇ ਸੀਗੇ, ਮੀਆਂ ਬੀਬੀ ਜਾਂ ਬੱਚੇ?
ਦੋਹੇ ਜਣੇ ਥੇ ਜੀ, और भी थे, बच्चे भी थे साथ, बच्चा था एक, वो एक मेरी बेटी थी, बेटी भी मेरी हड़का वो इधर
ਹੂੰ
ਗੁੱਗਾ ਮਾੜੀ ਬਾਰੇ ਰੁਕੀ, ਗੁੱਗਾ ਮਾੜੀ ਪਰ
गुग्गा माड़ी आ जिथे
ਹੂੰ
ਰੁਕੀ ਜਾ।
उत्थे निकली, उत्थे रुकी, चलो तो बच गई, पर उनकी तो दो, दोनों की हो गई डेथ।
ਹੂੰ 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 ਸੋ ਸਰਕਾਰ ਦੇ ਵੱਲੋਂ ਸਾਰ ਲਈ ਗਈ ਹੈ ਪਰਿਵਾਰ ਦੀ, ਕੁਝ ਮਦਦ ਕੀਤੀ ਗਈ?
हाँ जी, कुछ नहीं मदद की जी,
ਨਹੀਂ,
ਹੂੰ
दो साल हो गए यहीं बस लारे ला रहे हैं।
ਇਹ ਲੱਗ ਜਾਣਾ ਹੁਣ ਰੱਖੜੀਆਂ
ਹੂੰ
इन्ने इन्ने पत्रकार भी बुला लिए, सब कुछ हो लिया जी। यहाँ से कहते थे कि पाँच पाँच ਲੱਖ ਰੁਪਈਆ ਦਊਂਗੇ, ਦੋਹੇ ਬੱਚਿਆਂ ਨੂੰ ਨੌਕਰੀ ਦਊਂਗੇ, ਨਾ ਕੋਈ ਨੌਕਰੀ ਦੀ ਜੀ, ਨਾ ਕੋਈ ਪੁਲਾਂ ਕੇ ਬਾਰੇ ਮਾ, ਕਿਸ किसी बारे में कुछ नहीं सोचा सरकार ने।
ਹੂੰ ਹੂੰ ਹੂੰ
ਜਾ ਜਾ ਕੇ ਵੀ ਅਸੀਂ ਥੱਕ ਲਈਏ ਜੀ ਉੱਥੇ।
ਸੋ ਦੇਖੋ ਕਿੰਨੇ ਮੁਸ਼ਕਿਲ ਭਰੇ ਹਾਲਾਤ ਹੈਗੇ ਨੇ। ਫਿਰ ਕਿਵੇਂ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਜਿਸ ਹਿਸਾਬ ਨਾਲ ਅਸੀਂ ਦੇਖਿਆ, ਫਿਰ ਤੁਸੀਂ Chandigarh ਜਾਂਦੇ ਹੋ ਕੰਮ ਕਰਨ ਤੁਹਾਡੇ ਘਰ ਦੇ, ਜਾਂ ਇੱਥੇ ਹੀ ਕੋਈ ਦਿਹਾੜੀ ਬੱਟਾ ਕਰਦੇ ਹੋ?
ਵੀਰ ਜੀ, ਬਸ ਇੱਥੇ ਹੀ ਲਾਵਾਂ ਦਿਹਾੜੀ ਬੱਟਾ ਦਾ ਵਿਚਾਰਾ ਨੂੰ ਆ ਨਾ, ਚੱਲ ਕਿਸੇ ਪਿੰਡ ਦੇ ਵਿੱਚ ਕੋਈ ਕੰਮ ਕਰਨਾ ਤਾਂ ਉੱਥੇ ਆਪਣਾ ਚੱਲ ਜਹਾਂ, ਜਦ ਪਾਣੀ ਨੀਚਾ ਉਤਰ ਜਾ ਨਦੀ ਦੇ ਵਿੱਚ ਦੇ।
ਹਾਂ। ਹੂੰ ਹੂੰ
ਔਰ ਬਾਕੀ ਨਦੀਆਂ ਦਾ ਕੰਮ ਆ ਔਰ ਬਸ ਨੂੰ ਆ ਨਾ, ਜੇ ਨਦੀ ਉਤਰ ਜੂ ਤਾਂ ਕਿਥੇ ਬਾਹਰ ਚੱਲ ਜਾਓ, ਜੇ ਨਦੀ ਚੜੀ ਵੀ ਤਾਂ ਆਪਣੇ ਘਰ ਮਾ ਬੈਠੇ।
ਹੂੰ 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 ਹਾਂ, ਫਿਰ ਉਹਨਾਂ ਦਿਨਾਂ ਦੇ ਵਿੱਚ ਕਿਵੇਂ ਘਰ ਦਾ ਗੁਜ਼ਾਰਾ ਹੁੰਦਾ? ਦੇਖੋ ਕਿੰਨੇ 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 ਦਿਨ ਤਾਂ ਉਹ ਪਾਣੀ ਚੜ੍ਹਿਆ ਰਹਿੰਦਾ ਹੋਣਾ, ਫਿਰ ਉਤਰਾਨ ਤੋਂ ਉਤਰਨ ਤੋਂ ਬਾਅਦ ਫਿਰ ਉਹਨੂੰ ਸਾਰਾ ਸਾਫ਼ ਸਫਾਈ ਕਰਨਾ, ਫਿਰ ਕਿਵੇਂ ਉਸ ਸਮੇਂ ਗੁਜ਼ਾਰਾ ਚੱਲਦਾ?
ਵੀਰ ਜੀ ਨੂੰ ਨਾ ਬਸ ਵੀਰ ਜੀ, ਜਿਹੜਾ ਘਰ ਮਾ ਰਾਸ਼ਨ ਪਾਣੀ ਪਾਇਆ ਪਾ ਪਹਿਲਾਂ ਹੀ ਪਾ ਲਏ ਆਪਣਾ ਮਹੀਨੇ ਭਰ ਕਾ, ਦੋ ਮਹੀਨੇ ਭਰ ਕਾ ਇਕੱਠਾ।
ਹੂੰ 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 ਹੂੰ
ਉਸ ਤੋਂ ਬਾਅਦ ਮਾ ਆਪਣਾ ਬੱਚੇ ਜੇ ਕੋਈ ਬਾਹਰ ਗਿਆ ਵਾ Chandigarh ਕੇ ਵਿੱਚ ਤਾਂ ਨਦੀ ਤੇ ਪਾਰ ਹੀ ਰਹਿ ਗਿਆ, ਬਾਕੀ ਉਹ ਆਰ ਖੜੇ ਆ।
ਹੂੰ ਹੂੰ
ਬਾਕੀ ਦੋ ਬੱਚੇ ਵਿਚਾਰੇ ਮਾਂ ਬਾਪ ਤੇ ਬਗੈਰ ਰੁਲੇ ਰਹੇ ਆ, ਕਿਉਂ ਉਹਕੇ ਘਰ ਵਾਲੀ ਪੰਚਣੀ ਬਣੀ ਵੀ ਤੀ, ਉਹ ਪੰਚ ਦਾ ਬਣਿਆ ਵਾ ਦੋ ਜਣੇ, ਫਿਰ ਉਹ ਹਟ ਗਏ ਤੇ ਦੋਏ ਇਕੱਠੇ ਹੀ।
ਹੂੰ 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 ਸੋ ਕੋਈ ਲੀਡਰ ਵੀ ਪਹੁੰਚਿਆ ਹੈਗਾ ਜੀ ਇੱਥੇ ਕੋਈ, ਜਿਵੇਂ ਹੁਣ ਵੋਟਾਂ ਦੌਰ ਹੈਗਾ, ਕੋਈ ਮੰਤਰੀ ਜਾਂ ਕੋਈ ਆਗੂ ਆਇਆ ਹੋਵੇ?
ਉਹੀ ਆਈ ਦੀ ਯਾਰ ਗਗਨ ਅਨਮੋਲ ਮਾਨ ਨੇ।
ਇਹ ਏਰੀਆ ਵੀ ਉਹਨਾਂ ਦਾ ਹੀ ਪੈਂਦਾ?
ਹਾਂ, ਉਹਨੀ ਕਾ ਏਰੀਆ ਵਾ।
ਹਾਂ, ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਆਇਆਂ ਨੂੰ?
ਹਾਂ, ਹੁਣੀ ਆਏ ਤੇ ਮਤਲਬ ਤਿੰਨ ਚਾਰ ਕੁ ਮਹੀਨੇ ਹੋਏ।
ਹਾਂ, ਫਿਰ ਉਹਨਾਂ ਨੂੰ ਦੱਸਿਆ ਵੀ ਇਹ ਦਿੱਕਤਾਂ ਆ ਰਹੀਆਂ ਨੇ?
ਹਾਂ, ਉਹ ਉਦਘਾਟਨ ਕਰਕੇ ਵੀ ਗਏ ਤੇ ਪੁਲਾਂ ਦਾ।
ਅੱਛਾ।
ਹਾਂ, ਪਤਾ ਵੀ ਹੈ ਉਹਨਾਂ ਨੂੰ, ਕਾਫੀ ਲਾ ਲਿਓ।
ਹੂੰ ਹੁਣ ਦੋ ਸਾਲ ਹੋ ਚੁੱਕੇ ਨੇ ਸਰਕਾਰ ਬਣੇ ਨੂੰ, ਸ- ਸਿਰਫ ਉਦਘਾਟਨ ਸ਼ਬਦਾਂ ਦੇ ਵਿੱਚ ਹੋਇਆ ਜਾਂ ਬਾਕੀ ਇੱਥੋਂ ਦੇ ਕੁਝ ਸੁਧਾਰ ਲਈ ਕੁਝ ਕੀਤਾ ਗਿਆ?
ਹੋਰ। ਹਾਂਜੀ। ਨਾ, ਵੈਸੇ ਤਾਂ ਪਿੰਡ ਕੇ ਵਿੱਚ ਤਾਂ ਕੰਮ ਬਥੇਰਾ ਹੋਇਆ ਗਲੀ ਗੋਲੀਆਂ ਦਾ, ਪਰ ਪੁਲਾਂ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ।
ਹੂੰ ਪੁਲਾਂ ਦਾ ਮਸਲਾ ਹੱਲ। ਅਸੀਂ ਹੁਣ ਗਿਣਿਆ ਕਿ ਘੱਟੋ ਘੱਟ ਛੇ ਜਿਹੜੇ ਕਿ ਦਰਿਆ ਪੈਂਦੇ ਹੈਗੇ ਨੇ, ਜਦੋਂ ਬਰਸਾਤ ਆਉਂਦੀ ਹੈ ਤਾਂ ਇੱਥੇ ਤਾਂ ਹਾਲਾਤ ਤਾਂ ਬਹੁਤ ਮਾੜੇ ਹੋ ਜਾਂਦੇ ਹੋਣੇ।
ਹਾਂ, ਛੇ ਛੇ ਸੱਤ ਪੁ ਹਾਂ, ਛੇ ਸੱਤ ਪੁਲ ਆ ਜੀ। ਬਰਸਾਤ ਕੇ ਤਾਂ ਬਰਸਾਤ ਕੇ ਤਾਂ ਤਿੰਨ ਮਹੀਨੇ ਯਾਰ ਜਮੇ ਬੁਰਾ ਹਾਲ ਹੈ ਬਰਸਾਤ ਬਰਸਾਤ ਪਤਾ ਨਾ ਕੋਈ ਉੱਧਰ ਤੇ ਆ ਸਕਾ ਨਾ ਜਾ ਸਕਾ।
ਹੂੰ ਹੂੰ
ਬਹੁਤ ਦਿੱਕਤ ਆ ਬਰਸਾਤ ਕੀ ਤਾਂ ਤਿੰਨ ਮਹੀਨੇ ਕੀ ਤਾਂ।
ਹੂੰ ਸੋ ਉਹਨਾਂ ਦਿਨਾਂ ਦੇ ਵਿੱਚ ਫਿਰ ਜ਼ਿੰਦਗੀ ਤਾਂ ਬਸ ਸਿਮਟ ਕੇ ਰਹਿ ਜਾਂਦੀ, ਘਰਾਂ ਦੇ ਵਿੱਚ ਹੀ ਲੋਕੀ ਹੁੰਦੇ ਆ।
ਹਾਂ, ਤਿੰਨ ਮਹੀਨੇ ਕੇ ਵਿੱਚ ਤਾਂ ਬਹੁਤ ਬੁਰਾ ਹਾਲ ਹੈ ਯਾਰ, ਵੀ ਨਾ ਕੋਈ ਕੰਮ ਜਾ ਸਕਾ ਨਾ ਕੋਈ ਆ ਸਕਾ।
ਹੂੰ
ਔਰ ਵੀ ਬਰਸਾਤ ਵੀ ਬਹੁਤ ਜ਼ਿਆਦਾ ਪੈਣ ਲੱਗੀ ਨਾ ਹੁਣ, ਪਾਣੀ ਬਹੁਤ ਚੜ੍ਹ ਜਾ।
ਸੋ ਇੱਥੋਂ Chandigarh ਮਹਿਜ਼ ਆਪਾਂ ਕਹਿ ਦਈਏ ਚਾਰ ਤੋਂ ਪੰਜ ਕਿਲੋਮੀਟਰ ਹੋਊਗਾ, ਹਨਾ?
ਹਾਂ, ਪੰਜ ਛੇ ਕਿਲੋਮੀਟਰ ਹੋਣਾ। ਹਾਂਜੀ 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 ਪੂਰੀ ਮਸ਼ਹੂਰ ਆ।
ਤੇ ਉਹਨੂੰ ਸਿਟੀ ਬਿਊਟੀਫੁਲ ਜਿਹੜੀ ਕਿ ਆਪਣੇ ਨਾਮ ਨੂੰ ਲੈ ਕੇ ਪੂਰੇ ਦੁਨੀਆ ਦੇ ਵਿੱਚ ਚਰਚਿਤ ਹੈ, ਪਰ ਇੱਥੋਂ ਜਿਹੜੇ ਪਿੰਡ ਹੈਗੇ ਨੇ ਉੱਥੋਂ ਦੇ ਇਹ ਹਾਲਾਤ ਕੋਈ ਸੋਚ ਵੀ ਨਹੀਂ ਸਕਦਾ।
ਹਾਂਜੀ। ਤੇ ਇੱਧਰ ਦਾ ਪਿੰਡਾਂ ਕਾ ਜੋ ਵੀ ਬਹੁਤ ਬੁਰਾ ਹਾਲ ਹੈ ਯਾਰ, ਕਈ ਸਾਲ ਹੋ ਗਏ ਹੁਣ ਕੇ ਥੋੜ੍ਹਾ ਜਦੋਂ ਪੁਲ ਹੁਣ ਲਾ ਦੇ ਨਾ ਦਸ ਬਾਰਾਂ ਸਾਲ ਹੋਏ।
ਹੂੰ ਹੂੰ
ਨਹੀਂ, ਪਹਿਲਾਂ ਤਾਂ ਸਾਰਾ ਇਹ ਕੱਚਾ ਹੀ ਤਾ।
ਹੂੰ ਤੇ ਇ- ਇ- ਇੱਥੇ ਜ- ਕਿੰਨੀਆਂ ਸਰਕਾਰਾਂ ਬਦਲ ਚੁੱਕੀਆਂ ਹੈਗੀਆਂ ਨੇ, ਘੱਟੋ ਘੱਟ ਫਿਰ ਕਿਸੇ ਸਰਕਾਰ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਪਿੰਡਾਂ ਵੱਲ?
ਹੋਰ ਹੁਣ ਤਾਂ ਨਹੀਂ ਨਹੀਂ, ਕਿਸੇ ਨੇ ਨਹੀਂ ਦਿਆ ਜੀ। ਪਹਿਲਾਂ ਅਕਾਲੀਆਂ ਕੇ ਟਾਈਮ 'ਪਾ ਲੱਗੇ ਤੇ ਇਹ ਵੀ ਪੁਲ ਲੱਗੇ ਜਿਹੜੇ, ਪਰ ਮੁੜ ਕੇ ਨਹੀਂ ਕੁਛ ਵੀ ਹੋਇਆ, ਨਾ ਕਾਂਗਰਸ ਕੇ ਟਾਈਮ 'ਪਾ ਨਾ ਆ ਝਾੜੂ ਵਾਲਿਆਂ ਨੇ ਕੁਛ ਕਰਿਆ।
ਹੂੰ ਹੂੰ ਹੂੰ
ਨਹੀਂ, ਪੁਲਾਂ ਦਾ ਤਾਂ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਹੈ।
ਤੇ ਹੁਣ ਵੋਟਾਂ ਨੂੰ ਲੈ ਕੇ ਕੀ ਤੁਹਾਡਾ ਹੈਗਾ ਵੀ ਕੀ ਸੋਚਦੇ ਹੋ, ਜੇ ਹੁਣ ਜੇ ਵੋਟਾਂ ਨੂੰ ਮਹਿਜ਼ ਥੋੜੇ ਦਿਨ ਬਾਕੀ ਰਹਿ ਗਏ ਨੇ, ਆਗੂ ਆਉਂਦੇ ਸਵਾਲ ਜਵਾਬ ਕਰਦੇ ਨੇ ਜਾਂ ਕਿਸੇ ਨੇ ਹਲੇ ਤੱਕ ਇਹ ਤੁਹਾਡੇ ਤੱਕ ਪਹੁੰਚ ਹੀ ਨਹੀਂ ਕੀਤੀ?
ਹਾਂ ਹਾਂ ਹਾਂਜੀ। ਨਹੀਂ ਨਹੀਂ, ਅਜੇ ਤਾਂ ਗਗਨ ਮੋਹਨ ਅਨਮੋਲ ਮਾਨ ਆਏ, ਹੋਰ ਕੋਈ ਨਹੀਂ ਆਇਆ ਹੈ।
ਹੋਰ ਕੋਈ ਨਹੀਂ ਆਇਆ।
ਨਹੀਂ ਜੀ, ਹੁਣ ਹੀ ਨਾ ਉਹੀ ਉਦਘਾਟਨ ਕਰਕੇ ਗਏ ਵੇ ਪੁਲਾਂ ਦਾ, ਉਹ ਕਹਿ ਰਹੇ ਵੀ ਚਲੋ ਆਉਣ ਵਾਲੇ ਟਾਈਮ ਬਸ ਸ਼ਾਇਦ ਲੱਗ ਵੀ ਸਮਾਂ ਸਾਲ ਸਾਲ ਦੋ ਸਾਲ ਤੱਕ।
ਹੂੰ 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 ਸੋ ਉਮੀਦ ਹੈਗੀ ਹੈ ਕਿ ਤੁਹਾਨੂੰ ਜਿਹੜਾ ਕਿ ਸੁਧਾ ਹਾ- ਹਾਲਾਤ ਸੁਧਰ ਸਕਦੇ ਨੇ?
ਹਾਂਜੀ।
ਕੁਝ ਤੁਸੀਂ ਸੋਚਦੇ ਹੋ ਕਿ ਵਾਕਈ ਜਿਹੜੇ ਹਾਲਾਤ ਹੈਗੇ ਸੁਧਰ ਸਕਦੇ ਨੇ? ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ ਤੇ ਜਦੋਂ ਹਾਲਾਤ ਵਿਗੜਦੇ ਨੇ ਤੇ ਫਿਰ ਬਹੁਤ ਦਿੱਕਤ ਆਉਂਦੀ ਹੈ।
ਦਿੱਕਤ ਆਈ ਜਾਂਦੀ ਆਂਦੀ ਬਹੁਤ ਜੀ, ਹਾਂ ਦਿੱਕਤ ਤਾਂ
ਹਾਂ, ਉਮੀਦ ਹੈਗੀ ਹੈ ਵੀ ਕੋਈ ਸੁਧਾਰ ਕਰ ਦੂਗਾ?
ਕਬ ਕਿਆ ਪਤਾ ਜੀ, ਹੁਣ ਉਦਘਾਟਨ ਤਾਂ ਹੋਇਆ ਵਾ ਜੀ, ਹੁਣ ਦੇਖੋ।
ਹੂੰ ਸੋ ਇਹ ਸਾਰੀ ਨਦੀ ਦੀ ਹੀ ਜਗ੍ਹਾ ਹੈਗੀ ਹੈ, ਦੇਖਿਆ ਜਾਵੇ ਤਾਂ ਪੂਰੀ ਇਹ ਬਰਸਾਤੀ ਨਦੀ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਬਰਸਾਤ ਦੇ ਦਿਨ ਹੁੰਦੇ ਨੇ, ਉਸ ਸਮੇਂ ਪਾਣੀ ਪੂਰੇ ਉਫਾਨ ਤੇ ਹੁੰਦਾ ਹੈ ਤੇ ਪੂਰੇ ਘਰਾਂ ਨੂੰ ਲੈ ਕੇ ਆਪਣੀ ਜਿਹੜੇ ਕਿ ਆਪਣੀ ਅ, ਅ, ਚਪੇਟ ਦੇ ਵਿੱਚ ਲੈ ਲੈਂਦਾ।
ਹਾਂ।
ਸੋ ਦੇਖੋ, ਕਈ ਕਈ ਫੁੱਟ ਜਿਹੜਾ ਪਾਣੀ ਜਿਹੜਾ, ਕਿੰਨੇ ਕੁ ਫੁੱਟ ਜਿਹੜੇ ਮਕਾਨ ਡੁੱਬ ਜਾਂਦੇ ਨਹੀਂ ਪੂਰੇ?
ਹਾਂ ਹਾਂ, ਇੰਨਾ ਇੰਨਾ ਪਾਣੀ ਚੜ੍ਹ ਜਾਂਦਾ ਜੀ ਇੰਨੇ।
ਹਾਂ,
ਹਾਂ, ਇੰਨਾ ਇੰਨਾ ਪਾਣੀ ਆ ਜਾਂਦਾ ਜੀ, ਇੰਨਾ ਇੰਨਾ ਪਾਣੀ ਪੂਰਾ ਆ ਜਾਂਦਾ ਜੀ।
ਤੋ ਅੱਛਾ,
ਹਾਂ, ਇੰਨਾ ਇੰਨਾ ਪਾਣੀ ਚੜ੍ਹਦਾ ਇੱਥੇ।
ਫਿਰ ਜਦੋਂ ਇੱਥੋਂ ਅ, ਰਾ- ਰਾਹਗੀਰ ਗੁਜ਼ਰਦੇ ਹੋਣੇ ਆ ਜਾਂ ਫਿਰ ਆਪਾਂ ਕਹਿ ਲਈਏ ਅ, ਹਰਿਆਣਾ ਤੋਂ ਆਉਂਦਾ ਹੋਵੇ ਜਾਂ Chandigarh ਤੋਂ ਆਉਂਦੇ, ਉਹਨਾਂ ਨੂੰ ਫਿਰ ਕਾਫੀ ਦਿੱਕਤ ਹੁੰਦੀ ਹੋਣੀ।
ਹਾਂਜੀ ਹਾਂਜੀ। ਹਾਂ, ਉਹ ਤਾਂ ਜੀ ਫਿਰ ਉੱਧਰ ਕੇ ਉੱਧਰ ਖੜੇ, ਉੱਧਰ ਕੇ ਉੱਧਰ ਖੜੇ।
ਹੂੰ ਹੂੰ ਤੇ ਹੋਰ ਕਿਹੜੀਆਂ ਕਿਹੜੀਆਂ ਸਹੂਲਤਾਂ ਜਿਹੜੀਆਂ ਇੱਥੇ ਹਲੇ ਘਾਟ ਹੈਗੀ ਆ?
ਹਾਂ ਹਾਂ, ਜਾਂ ਪਾਣੀ ਆਉਂਦਾ ਨਾ ਜੀ, ਫਿਰ ਤਾਂ ਉੱਧਰ ਕੇ ਉੱਧਰ ਉੱਧਰ। ਘਾਟ ਤਾਂ ਜੀ ਹੋਈ ਹੈ ਜ਼ਿਆਦਾ ਕਰਕੇ ਤਾਂ ਪੁਲਾਂ ਦੀ ਹੈ ਜੀ।
ਅੱਛਾ, ਤੇ ਡਾਕਟਰੀ ਸਹੂਲਤ?
ਹਾਂਜੀ ਹਾਂਜੀ। ਡਾਕਟਰ ਸਹੂਲਤ ਉਰਾ ਕੋਈ ਨਹੀਂ ਹੈ ਜੀ।
ਹੂੰ ਕੋਈ ਇੱਥੇ ਹਸਪਤਾਲ ਹੈਗਾ ਇਸ ਪਿੰਡ ਦਾ?
ਹਾਂ ਜੀ। ਨਹੀਂ ਨਹੀਂ, ਇਸ ਪਿੰਡ ਮਾ ਨਹੀਂ ਹੈ।
ਕੋਈ ਡਿਸਪੈਂਸਰੀ?
ਨਹੀਂ ਜੀ, ਕੁਛ ਨਹੀਂ ਹੈ ਜੀ ਇਸ ਪਿੰਡ।
ਕੁਛ ਨਹੀਂ ਹੈ।
ਹਾਂ, ਨਾ ਜੀ।
ਫਿਰ ਜੇ ਰਾਤ ਨੂੰ ਕੋਈ ਐਮਰਜੈਂਸੀ ਪੈ ਗਈ ਫਿਰ?
ਫਿਰ ਤਾਂ ਫਿਰ ਚੰਡ ਉੱਧਰ ਹੀ ਜਾਣਾ ਪਊ Chandigarh ਜੀ।
ਕੋਈ ਜੰਗਲੀ ਜਾਨਵਰ ਵੀ ਇੱਥੇ ਫਿਰ ਆਉਂਦੇ ਹੋਣੇ, ਕਿਉਂਕਿ ਆਸੇ-ਪਾਸੇ ਦੇਖਦੇ ਆ ਕਿ ਪੂਰਾ ਪਹਾੜੀ ਏਰੀਆ ਹੈਗਾ, ਜੰਗਲੀ ਜਾਨਵਰਾਂ ਦਾ ਵੀ ਇੱਥੇ ਆਉਂਦਾ ਦਹਿਸ਼ਤ?
ਹਾਂ ਹਾਂ ਹਾਂ, ਜੰਗਲ ਜਾਨਵਰ ਤਾਂ ਆਉਂਦੇ ਹੀ ਆ ਜੀ।
ਹੂੰ ਤੇ ਉਹਨੂੰ ਲੈ ਕੇ ਕੋਈ ਸਰਪੰਚ ਵੱਲੋਂ ਜਾਂ ਪੰਚਾਇਤਾਂ ਵੱਲੋਂ ਕੁਝ ਕੀਤਾ ਗਿਆ ਵੀ ਜੰਗਲੀ ਜਾਨਵਰ ਤੋਂ ਬਚਾਅ ਸੰਬੰਧੀ ਜਾਂ ਹੋਰ ਜਿਹੜੇ ਹਾਲਾਤ ਵਿਗੜੇ ਨੇ?
ਹਾਂ, ਜੰਗਲ ਜਾਨਵਰ ਤਾਂ ਆਉਂਦੇ ਹੀ ਆ। ਨਾ ਨਾ, ਹੋਰ ਜੰਗਲ ਐਸਾ ਜਾਨਵਰ ਤਾਂ ਹੈ ਨਹੀਂ ਵੈਸੇ ਯਹਾਂ ਕੋਈ ਜੀ।
ਹੂੰ
ਹੋਰ ਤਾਂ ਉਹੀ ਬਾਰੇ ਬੂਰੇ ਚਿੱਤੇ ਚੁੱਤੇ ਐਸੇ, ਉਹ ਤਾਂ ਹੈ ਨਹੀਂ, ਚਿੱਤਾ ਚੁੱਤਾ ਤਾਂ ਹੈ ਨਹੀਂ ਇੱਥੇ ਜੀ।
ਹੂੰ ਹੂੰ ਸੋ ਬਾਕੀ ਇਹ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਆਜ਼ਾਦੀ ਤੋਂ ਪਝੱਤਰ ਵਰੇ ਬਾਅਦ ਵੀ ਇਹ ਹਾਲਾਤ ਵਾਕਈ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਪਰ ਵੱਡੇ ਸਵਾਲ ਖੜੇ ਕਰਦੀ ਹੈ।
ਹਾਂਜੀ ਹਾਂ।
ਇਹ ਉਹੀ ਲੋਕ ਨੇ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਮੰਤਰੀ ਬਣਦੇ ਨੇ, ਲੀਡਰ ਬਣਦੇ ਨੇ ਅਤੇ ਫਿਰ ਉਹਨਾਂ ਦੇ ਵੱਲੋਂ ਹੀ ਇਸ ਤਰ੍ਹਾਂ ਨਾਲ ਬੇਰੁਖੀ ਕੀਤੇ ਜਾਣਾ, ਲੋਕਾਂ ਦੇ ਮਨਾਂ ਵਿੱਚ ਰੋਸ ਹੋਣਾ ਸੁਭਾਵਿਕ ਹੈ। ਸੋ ਅਸੀਂ ਵੀ ਅਪੀਲ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਵੀ ਇਹਨਾਂ ਪਿੰਡਾਂ ਦਾ ਦੌਰਾ ਜ਼ਰੂਰ ਕਰਿਓ ਅਤੇ ਇੱਥੋਂ ਦੇ ਜੋ ਹਾਲਾਤ ਨੇ ਉਹਨਾਂ ਨੂੰ ਜ਼ਰੂਰ ਸੁਧਾਰਿਆ ਜਾਵੇ, ਤਾਂ ਜੋ ਇੱਥੋਂ ਜਿਹੜੇ ਲੋਕ ਨੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, Chandigarh.